ਕਹਾਣੀ ਹੈਸੀਅਤ। ਅੱਜ ਸਕੂਲ ਵਿੱਚ ਮਿਠਾਈ ਦੇ ਦੋ ਡੱਬੇ ਆਏ। ਇੱਕ ਹਿੰਦੀ ਵਾਲੇ ਮੈਡਮ ਲਿਆਏ ਸਨ, ਜੋ ਬਰਫ਼ੀ ਦਾ ਸੀ ਤੇ ਦੂਜਾ ਗੁਲਾਬ ਜਾਮਨਾਂ ਦਾ ਡੱਬਾ ਸਕੂਲ ਦੀ ਸਵੀਪਰ ਲਿਆਈ ਸੀ। ਮੈਡਮ ਦੇ ਦੇਵਰ ਦਾ ਆਉਂਦੇ ਐਤਵਾਰ ਵਿਆਹ ਸੀ, ਇਸ ਲਈ ਉਹ ਕਾਰਡ ਨਾਲ ਡੱਬਾ ਲਿਆਈ ਸੀ ਤੇ ਉੱਧਰ ਸਵੀਪਰ ਆਪਣੀ ਛੋਟੀ ਭੈਣ ਦੇ ਵਿਆਹ ਦਾ ਡੱਬਾ ਲਿਆਈ ਸੀ। ਇਤਫ਼ਾਕ ਨਾਲ ਉਸ ਦੇ ਭੈਣ ਦਾ ਵਿਆਹ ਵੀ ਐਤਵਾਰ ਦਾ ਹੀ ਸੀ। ਦੋਵੇਂ ਵਿਆਹਾਂ ਵਿੱਚ ਫ਼ਰਕ ਇਹ ਸੀ ਕਿ ਸਵੀਪਰ ਦੀ ਭੈਣ ਦਾ ਵਿਆਹ ਉਹਨਾਂ ਦੇ ਗ੍ਰਹਿ ਵਿਖੇ ਹੀ ਰੱਖਿਆ ਗਿਆ ਸੀ, ਜਦਕਿ ਮੈਡਮ ਦੇ ਦਿਓਰ ਦੀ ਬਰਾਤ ਸ਼ਹਿਰ ਦੇ ਹੀ ਇੱਕ ਨਾਮੀ ਪੈਲੇਸ ਵਿੱਚ ਜਾਣੀ ਸੀ। ਵਿਆਹ ਤੋਂ ਦੋ ਦਿਨ ਪਹਿਲਾਂ ਹੈੱਡਮਾਸਟਰ ਨੇ ਸਮੂਹ ਸਟਾਫ਼ ਦੀ ਮੀਟਿੰਗ ਸੱਦੀ ਤਾਂ ਕਿ ਸ਼ਗਨ ਦੀ ਰਕਮ ਦੇਣ ਨੂੰ ਲੈ ਕੇ ਕੋਈ ਫ਼ੈਸਲਾ ਲਿਆ ਜਾ ਸਕੇ। ਮੀਟਿੰਗ ਵਿੱਚ ਹੈੱਡਮਾਸਟਰ ਨੇ ਆਖਿਆ ਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਨੂੰ ਦੋ ਵਿਆਹ ਨੇ, ਇਸ ਲਈ ਮੈਂ ਸੋਚਿਆ ਕਿ ਤੁਹਾਡੇ ਨਾਲ ਮਸ਼ਵਰਾ ਕਰ ਲਿਆ ਜਾਵੇ ਕਿ ਆਪਾਂ ਦੋਵੇਂ ਵਿਆਹਾਂ ਵਿੱਚ ਕੀ ਸ਼ਗਨ ਦੇ ਦੇਈਏ। ਮੀਟਿੰਗ ਵਿੱਚ ਮੌਜੂਦ ਮਾਸਟਰ ਜਸਪ੍ਰੀਤ ਨੇ ਕਿਹਾ, ਮੁੱਖ ਅਧਿਆਪਕ ਜੀ, ਤੁਸੀਂ ਖ਼ੁਦ ਹੀ ਦੱਸ ਦਿਓ ਕਿੰਨਾ ਸ਼ਗਨ ਪਾਉਣਾ ਹੈ, ਅਸੀਂ ਸਾਰੇ ਉਸੇ ਹਿਸਾਬ ਨਾਲ ਤੁਹਾਨੂੰ ਕੁਲੈਕਸ਼ਨ ਦੇ ਦਿੰਦੇ ਹਾਂ। ਇਸ 'ਤੇ ਹੈੱਡਮਾਸਟਰ ਨੇ ਜਿਵੇਂ ਗੰਭੀਰਤਾ ਨਾਲ ਕਹਿਣਾ ਸ਼ੁਰੂ ਕੀਤਾ, ਮੈਂ ਸੋਚਿਆ ਕਿ ਮੈਡਮ ਦੇ ਦੇਵਰ ਦੇ ਵਿਆਹ ਵਿੱਚ ਇੱਕੀ ਸੌ ਸ਼ਗਨ ਦੇ ਦਿੰਦੇ ਹਾਂ ਤੇ ਸਵੀਪਰ ਦੀ ਭੈਣ ਨੂੰ ਪੰਜ ਸੌ ਦਾ ਸ਼ਗਨ ਬਹੁਤ ਹੈ। ਇਸ 'ਤੇ ਮੈਡਮ ਅਮਰਜੀਤ ਨੇ ਹੈੱਡਮਾਸਟਰ ਨੂੰ ਹੈਰਾਨੀ ਤੇ ਸਵਾਲੀਆ ਅੰਦਾਜ਼ ਵਿੱਚ ਪੁੱਛਿਆ, ਸਰ, ਪਰ ਇਹ ਸ਼ਗਨ ਵਿੱਚ ਕਾਣੀ ਵੰਡ ਕਿਉਂ ਕੀਤੀ ਜਾ ਰਹੀ ਹੈ, ਮੈਨੂੰ ਸਮਝ ਨਹੀਂ ਆਈ। ਹੈੱਡਮਾਸਟਰ ਨੇ ਜਿਵੇਂ ਆਪਣੀ ਝੂਠੀ ਵਿਦਵਤਾ ਪ੍ਰਗਟਾਉਂਦਿਆਂ ਆਖਿਆ, ਅਮਰਜੀਤ ਮੈਮ, ਮੈਂ ਸੋਚਿਆ ਭਾਈ ਮੈਡਮ ਦੇ ਦਿਓਰ ਦੇ ਵਿਆਹ ਤਾਂ ਸਾਰਾ ਸਟਾਫ਼ ਹੀ ਜਾਊਗਾ, ਇਸ ਲਈ ਘੱਟੋ-ਘੱਟ ਇੱਕੀ ਸੌ ਸ਼ਗਨ ਦੇਣਾ ਤਾਂ ਬਣਦਾ ਹੀ ਏ। ਤੇ ਹਾਂ ਰਹੀ ਗੱਲ ਸਵੀਪਰ ਦੀ ਭੈਣ ਦੇ ਵਿਆਹ ਦੀ, ਉਸ ਵਿੱਚ ਭਲਾ ਜਾਣਾ ਹੀ ਕਿਸ ਨੇ ਹੈ ਤੇ ਜੇ ਕੋਈ ਫਾਰਮੈਲਿਟੀ ਲਈ ਭੇਜਣਾ ਵੀ ਪਿਆ ਤਾਂ ਉੱਥੇ ਖਾਣਾ ਕਿਸ ਨੇ ਖਾਣਾ ਏ। ਇਸ ਲਈ ਮੈਂ ਸੋਚਿਆ ਪੰਜ ਸੌ ਸ਼ਗਨ ਦਾ ਬਹੁਤ ਐ, ਨਾਲੇ ਸ਼ਗਨ ਬੰਦੇ ਦੀ ਹੈਸੀਅਤ ਵੇਖ ਕੇ ਹੀ ਪਾਇਆ ਜਾਂਦਾ ਹੈ। ਇਸ 'ਤੇ ਅਮਰਜੀਤ ਨੇ ਗੰਭੀਰ ਹੁੰਦਿਆਂ ਆਖਿਆ, ਪਰ ਸਰ, ਮੇਰਾ ਖ਼ਿਆਲ ਹੈ ਕਿ ਸਾਨੂੰ ਸ਼ਗਨ ਦੋਵਾਂ ਦੇ ਇੱਕੋ ਜਿਹਾ ਪਾਉਣਾ ਚਾਹੀਦਾ ਹੈ। ਬਾਕੀ ਵੇਖਿਆ ਜਾਵੇ ਤਾਂ ਸਵੀਪਰ ਵਧੇਰੇ ਜ਼ਰੂਰਤਮੰਦ ਵੀ ਹੈ, ਇਸ ਲਈ ਉਸ ਦੀ ਤਾਂ ਸਾਨੂੰ ਵੱਧ ਤੋਂ ਵੱਧ ਮਦਦ ਕਰਨੀ ਬਣਦੀ ਹੈ। ਆਪਣੀ ਗੱਲ ਨੂੰ ਜਾਰੀ ਰੱਖਦਿਆਂ ਅਮਰਜੀਤ ਨੇ ਅੱਗੇ ਕਿਹਾ, ਜੇਕਰ ਸਾਡੀ ਸਮੂਹ ਸਟਾਫ਼ ਵੱਲੋਂ ਮਹਿਜ਼ ਪੰਜ ਸੌ ਦਿੱਤੇ ਜਾਣਗੇ ਤਾਂ ਭਲਾ ਸਵੀਪਰ ਦੀ ਨਜ਼ਰ ਵਿੱਚ ਸਾਡੀ ਕੀ ਹੈਸੀਅਤ ਰਹਿ ਜਾਵੇਗੀ? ਮੈਡਮ ਅਮਰਜੀਤ ਦੇ ਬੇਬਾਕ ਬੋਲ ਸੁਣ ਮੀਟਿੰਗ ਵਿੱਚ ਜਿਵੇਂ ਸੰਨਾਟਾ ਛਾ ਗਿਆ ਤੇ ਉੱਧਰ ਹੈੱਡਮਾਸਟਰ ਜਿਵੇਂ ਕੱਚਾ ਜਿਹਾ ਹੋਇਆ ਟੇਬਲ 'ਤੇ ਪਏ ਪੇਪਰ-ਵੇਟ ਨੂੰ ਲਗਾਤਾਰ ਘੁਮਾ ਰਿਹਾ ਸੀ ਤੇ ਸ਼ਾਇਦ ਉਸਨੂੰ ਆਪਣਾ ਦੁਆਰਾ ਕੁਝ ਦੇਰ ਪਹਿਲਾਂ ਬੋਲਿਆ ਸ਼ਬਦ ਹੈਸੀਅਤ ਸੂਲ ਵਾਂਗ ਚੁੱਭ ਰਿਹਾ ਸੀ। ਮੁਹੰਮਦ ਅੱਬਾਸ ਧਾਲੀਵਾਲ। ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਜੇਕਰ ਅੱਜ ਦੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।